ਮੋਦੀ ਫੈਕਟਰ ਕੰਮ ਨਹੀਂ ਕਰ ਰਿਹਾ।
ਕਿਉਂ ਨਹੀਂ ਕਰ ਰਿਹਾ ਜੀ? ਮੋਦੀ ਫੈਕਟਰ ਬਹੁਤ ਜ਼ਿਆਦਾ ਕੰਮ ਕਰ ਰਿਹਾ। ਐਕਚੁਅਲੀ ਜਿਵੇਂ ਹਿੰਦੁਸਤਾਨ 'ਚ ਦੀਵਾਰ 'ਤੇ ਲਿਖਿਆ ਮੋਦੀ ਸਾਹਿਬ ਦੀ ਸਰਕਾਰ ਆਉਣੀ ਆ, ਹੁਣ ਪੰਜਾਬੀਆਂ ਨੇ ਸਮਝ ਲਿਆ ਕਿ ਪੰਜਾਬ ਦੇ ਵਿੱਚ ਵੀ ਉੱਨਤੀ ਤਰੱਕੀ ਤਾਂ ਹੋਏਗੀ ਜਿੰਨੀ ਦੇਰ ਮੋਦੀ ਸਾਹਿਬ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਆਏਗੀ।
ਐਤਕੀ ਭਾਜਪਾ ਕੋਈ ਵੱਖਰੀ ਸਟ੍ਰੈਟਜੀ ਦਾ ਕੰਮ ਕਰ ਰਹੀ ਹੈ, ਕਿਉਂਕਿ ਲਗਾਤਾਰ ਇਲੈਕਸ਼ਨ ਤੋਂ ਪਹਿਲੇ ਤੁਸੀਂ ਵੱਡੇ ਝਟਕੇ ਦਿੱਤੇ ਦੂਜੀਆਂ ਪਾਰਟੀਆਂ ਨੂੰ।
ਇਹ ਜਗ੍ਹਾ ਜੀ ਗੁਰਦਾਸਪੁਰ ਸੀਟ ਹੰਡਰਡ ਪਰਸੈਂਟ ਜਿੱਤ ਰਹੇ ਆ। ਅੰਮ੍ਰਿਤਸਰ ਅੱਜ ਦੇਖ ਲਓ ਤੁਸੀਂ, ਇੱਥੇ ਜੋਸ਼ ਦੇਖ ਲਓ, ਜਲੰਧਰ ਦੇਖ ਲਓ, ਤਿੰਨੇ ਸੀਟਾਂ ਮੈਂ ਇੰਚਾਰਜ ਆ, ਤਿੰਨੇ ਸੀਟਾਂ ਜਿੱਤ ਰਹੇ।
ਪਰ congress ਇਹੀ ਆਖਦੀ ਵੀ ਭਾਜਪਾ ਕੋ ਆਪਣੇ ਉਮੀਦਵਾਰ ਦੇ ਉਧਾਰ ਦੇ ਉਮੀਦਵਾਰ ਤੇ ਇਲੈਕਸ਼ਨ ਲੜੀ ਜਾ। ਤਾਂ bjp ਦੇ ਸੀਨੀਅਰ ਆਗੂ ਕੇਵਲ ਸਿੰਘ ਢਿੱਲੋਂ ਜਿਹੜੇ ਕਿ ਉਹ ਵੀ ਅੰਮ੍ਰਿਤਸਰ ਪਹੁੰਚੇ ਹੋਏ ਨੇ, ਲਗਾਤਾਰ ਸੰਗਠਨ ਦੀਆਂ ਮੀਟਿੰਗਾਂ ਵਿੱਚ ਸ਼ਾਮਲ ਹੋ ਰਹੇ ਨੇ, ਕਿਉਂਕਿ ਪੰਜਾਬ ਅੰਦਰ ਮੋਦੀ ਫੈਕਟਰ ਜਿਹੜਾ ਕਿ ਉਹ ਹਜੇ ਤੱਕ ਕੰਮ ਨਹੀਂ ਕਰ ਸਕਿਆ, ਤਾਂ ਲਗਾਤਾਰ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਕਿ ਮੀਟਿੰਗਾਂ ਕੀਤੀਆਂ ਜਾਂਦੀਆਂ। ਸਰ, ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਅੰਦਰ ਕੀ ਕਾਰਨ ਰਹਿ ਜਾਂਦੇ ਨੇ ਮੋਦੀ ਫੈਕਟਰ ਕੰਮ ਨਹੀਂ ਕਰ ਰਿਹਾ?
ਕਿਉਂ ਨਹੀਂ ਕਰ ਰਿਹਾ ਜੀ? ਮੋਦੀ ਫੈਕਟਰ ਬਹੁਤ ਜ਼ਿਆਦਾ ਕੰਮ ਕਰ ਰਿਹਾ। ਐਕਚੁਅਲੀ ਜਿਵੇਂ ਹਿੰਦੁਸਤਾਨ 'ਚ ਦੀਵਾਰ 'ਤੇ ਲਿਖਿਆ ਮੋਦੀ ਸਾਹਿਬ ਦੀ ਸਰਕਾਰ ਆਉਣੀ ਆ, ਹੁਣ ਪੰਜਾਬੀਆਂ ਨੇ ਸਮਝ ਲਿਆ ਕਿ ਪੰਜਾਬ ਦੇ ਵਿੱਚ ਵੀ ਉੱਨਤੀ ਤਰੱਕੀ ਤਾਂ ਹੋਏਗੀ ਜਿੰਨੀ ਦੇਰ ਮੋਦੀ ਸਾਹਿਬ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਆਏਗੀ। ਅੱਜ ਦੇਖੋ ਕਿੱਡਾ ਠਾਠਾ ਮਾਰਦਾ ਇਕੱਠ, ਕਿੰਨੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਕਿੰਨਾ ਜੋਸ਼ ਸੀ ਅੱਜ ਦੇਖੋ। ਸੋ ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਸਾਡੇ ਆਪ ਤਰਨਜੀਤ ਸੰਧੂ ਸਾਹਿਬ ਆਇਆ, ਰੂਪਾਨੀ ਜੀ ਆਇਆ ਗੁਜਰਾਤ ਤੋਂ, ਸਾਬਕਾ ਮੁੱਖ ਮੰਤਰੀ ਸਾਹਿਬ, ਜਾਖੜ ਜੀ ਆਏ, ਸਾਰੇ ਲੀਡਰ ਸਾਹਿਬਾਨ ਇੱਥੇ ਆਏ ਆ। ਇੰਨਾ ਜੋਸ਼ ਆ ਵਰਕਰਾਂ 'ਚ ਕਿ ਹੰਡਰਡ ਪਰਸੈਂਟ ਅੰਮ੍ਰਿਤਸਰ ਦੀ ਸੀਟ ਜਿੱਤ ਰਹੇ ਆ ਅਸੀਂ।
ਐਤਕੀ ਭਾਜਪਾ ਕੋਈ ਵੱਖਰੀ ਸਟ੍ਰੈਟਜੀ ਦਾ ਕੰਮ ਕਰ ਰਹੀ ਹੈ, ਕਿਉਂਕਿ ਲਗਾਤਾਰ ਇਲੈਕਸ਼ਨ ਤੋਂ ਪਹਿਲੇ ਤੁਸੀਂ ਵੱਡੇ ਝਟਕੇ ਦਿੱਤੇ ਦੂਜੀਆਂ ਪਾਰਟੀਆਂ ਨੂੰ।
ਦੇਖੋ ਗੱਲ ਇਹ ਆ, ਵੱਖਰੀ ਨਹੀਂ, ਇਹ ਭਾਰਤੀ ਜਨਤਾ ਪਾਰਟੀ ਜਿਹੜੀ ਬਹੁਤ ਵੱਡੀ ਸੰਗਠਨ ਦੀ ਪਾਰਟੀ ਆ, ਜਿਹਦੇ ਡਿਸਿਪਲਨ ਤੇ ਸੰਗਠਨ ਬਹੁਤ ਕੰਮ ਕਰਦਾ। ਸੋ ਇੱਥੇ ਅਸੀਂ ਬਹੁਤ ਵਧੀਆ ਪਿਛਲੇ ਦੋ ਸਾਲ ਤੋਂ ਬੜੀ ਪਲੈਨਿੰਗ ਦੇ ਨਾਲ ਬੂਥ ਤੋਂ ਲੈ ਕੇ ਮੰਡਲ ਪ੍ਰਧਾਨ ਇਹਨਾਂ ਦੇ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨਾਂ ਤੋਂ ਲੈ ਕੇ ਥੱਲੇ ਤੱਕ ਮਹਿਲਾ ਮੋਰਚਾ, ਕਿਸਾਨ ਮੋਰਚਾ, ਸਾਰਿਆਂ ਨੂੰ ਨਾਲ ਲੈ ਕੇ ਸੰਗਠਨ ਨੂੰ ਬੜਾ ਮਜ਼ਬੂਤ ਕੀਤਾ।
ਹੂੰ ਪਰ ਕੇਵਲ ਜੀ, ਇੱਕ ਪਾਸੇ ਤਾਂ ਚਲੋ ਭਾਜਪਾ ਵੀ ਦਾਅਵੇ ਕਰ ਰਹੀ ਹੈ ਪੰਜਾਬ ਅੰਦਰ ਕਲੀਨ ਸਵੀਪ ਕਰਾਂਗੇ, ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਕਿ ਮੌਜੂਦਾ ਸਰਕਾਰ ਹੈ ਤੇ ਸਰਕਾਰ ਵੀ ਇਹੀ ਆਖ ਰਹੀ ਵੀ ਤੇਰਾਂ ਜ਼ੀਰੋ ਨਾਲ ਕਲੀਨ ਸਵੀਪ ਕਰਾਂਗੇ।
ਉਹ ਤਾਂ ਦੇਖੋ ਜੀ ਸਰਕਾਰ ਕਹਿ ਰਹੀ ਹੈ, ਲੋਕੀ ਕਹਿ ਰਹੇ, ਗਲਤ ਕਹਿ ਰਹੇ ਆ। ਤੇਰਾਂ ਜ਼ੀਰੋ ਨਹੀਂ, ਜ਼ੀਰੋ ਤੇਰਾਂ।
ਅੱਛਾ, ਜ਼ੀਰੋ ਅੱਗੇ ਆ ਜਾਏਗਾ।
ਹਾਂ, ਭਾਰਤੀ ਜਨਤਾ ਪਾਰਟੀ ਜਿੱਤੇਗੀ।
ਕਿਸ ਤਰ੍ਹਾਂ ਤਿਆਰੀ? ਤੁਸੀਂ ਕਲਸਟਰ ਦੇ ਵੀ ਇੰਚਾਰਜ ਹੋ, ਜਿਸ ਵਿੱਚ ਜਲੰਧਰ, ਅੰਮ੍ਰਿਤਸਰ ਤੇ ਗੁਰਦਾਸਪੁਰ ਹੁੰਦਾ, ਤੇ ਉੱਥੇ ਵੀ ਤੁਹਾਡਾ ਜਾਣਾ ਹੁੰਦਾ ਰਹਿਣਾ ਪਿਆ, ਤੇ ਉੱਥੇ ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ?
ਸਾਰੀ ਜਗ੍ਹਾ ਜੀ ਗੁਰਦਾਸਪੁਰ ਸੀਟ ਹੰਡਰਡ ਪਰਸੈਂਟ ਜਿੱਤ ਰਹੇ ਆ। ਅੰਮ੍ਰਿਤਸਰ ਅੱਜ ਦੇਖ ਲਓ ਤੁਸੀਂ, ਇੱਥੇ ਜੋਸ਼ ਦੇਖ ਲਓ, ਜਲੰਧਰ ਦੇਖ ਲਓ, ਤਿੰਨੇ ਸੀਟਾਂ ਮੈਂ ਇੰਚਾਰਜ ਆ, ਤਿੰਨੇ ਸੀਟਾਂ ਜਿੱਤ ਰਹੇ ਅਸੀਂ।
ਪਰ congress ਇਹੀ ਆਖਦੀ ਵੀ ਭਾਜਪਾ ਕੋ ਆਪਣੇ ਉਮੀਦਵਾਰ ਦੇ ਉਧਾਰ ਦੇ ਉਮੀਦਵਾਰ ਤੇ ਇਲੈਕਸ਼ਨ ਲੜੀ ਜਾ।
ਨਹੀਂ ਨਹੀਂ, ਆਪਣੇ ਉਮੀਦਵਾਰ ਆ ਸੰਧੂ ਸਾਹਿਬ, ਦੇਖੋ ਸਾਡੇ ਆਪਣੇ ਉਮੀਦਵਾਰ ਆ।
ਨਹੀਂ, ਲੁਧਿਆਣੇ ਦੇ ਬਿੱਟੂ ਜਿਹੜੇ ਨੇ, ਪਰਨੀਤ ਕੌਰ ਨੇ, ਇਸ ਤਰ੍ਹਾਂ ਦੇ ਹੋਰ ਕੈਂਡੀਡੇਟ।
ਅਮਰੀਕਾ ਦੇ ਅਮਰੀਕਾ ਦੇ ਅਮਰੀਕਾ ਦੇਖੋ, ਅਮਰੀਕਾ ਤੋਂ ਅਮਰੀਕਾ ਤੋਂ ਸਭ ਤੋਂ ਵੱਡੀ ਜਿਹੜੀ ਅੰਬੈਸਡਰ ਹੋਣ ਦੇ ਨਾਤੇ ਭਾਰਤੀ ਜਨਤਾ ਪਾਰਟੀ ਆ ਕੇ ਇਲੈਕਸ਼ਨ ਲੜਨੀ, ਜੇ ਦੇਖੋ ਭਾਰਤੀ ਜਨਤਾ ਪਾਰਟੀ ਦਾ ਇੰਨਾ ਲੋਕਾਂ 'ਚ ਪਿਆਰ ਆ, ਮੋਦੀ ਸਾਹਿਬ ਨੂੰ ਲੋਕੀ ਪਿਆਰ ਕਰਦੇ ਆ। ਅੱਜ ਹਿੰਦੁਸਤਾਨ ਦੁਨੀਆ ਦੇ ਨੰਬਰ ਇੱਕ ਤਾਕਤ ਬਣਾਤਾ ਮੋਦੀ ਸਾਹਿਬ ਨੇ।
ਇੰਨਾ ਇੰਨੇ ਫੈਸਿਲਿਟੀਆਂ ਦਿੱਤੀਆਂ ਨੇ, ਇੰਨਾ ਇਨਫਰਾਸਟ੍ਰਕਚਰ, ਰੇਲਵੇ ਲਾ ਲਓ, ਹਾਈਵੇ ਲਾ ਲਓ, ਏਅਰਪੋਰਟਸ ਲਾ ਲਓ। ਸੋ ਇਸ ਕਰਕੇ ਲੋਕੀ ਕਹਿੰਦੇ ਵੀ ਸਾਨੂੰ ਮੋਦੀ ਸਰਕਾਰ ਚਾਹੀਦੀ ਹੈ।
ਤੁਸੀਂ ਕਹਿ ਰਹੇ ਹੋ ਚਾਰ ਸੌ ਤੋਂ ਪਾਰ, ਤੇ ਐਤਕੀ ਓਪੋਜੀਸ਼ਨ ਕਹਿ ਰਹੀ ਸੱਤਾ ਤੋਂ ਬਾਹਰ।
ਮੈਂ ਜੀ ਨਹੀਂ, ਚਾਰ ਸੌ ਤੋਂ ਪਾਰ ਹੰਡਰਡ ਪਰਸੈਂਟ ਦੀਵਾਰ ਤੇ ਲਿਖਿਆ, ਦੀਵਾਰ ਤੇ ਲਿਖਿਆ ਚਾਰ ਸੌ ਤੋਂ ਪਾਰ।
ਤਿਆਰੀਆਂ ਪੂਰੀਆਂ ਚੱਲ ਰਹੀਆਂ ਜੀ।
ਪੂਰੀਆਂ ਤਿਆਰੀਆਂ
ਇਸ ਵਾਰ ਪੰਜਾਬ ਅੰਦਰ ਵੀ ਕਮਲ ਖਿਲੂਗਾ?
ਹੰਡਰਡ ਪਰਸੈਂਟ ਪੰਜਾਬ ਅੰਦਰ ਵੀ ਔਰ ਸਾਰੇ ਹਿੰਦੁਸਤਾਨ 'ਚ ਵੀ ਕਮਲ ਖਿਲੇਗਾ, ਭਾਰਤੀ ਜਨਤਾ ਪਾਰਟੀ ਸਰਕਾਰ ਆਏਗੀ, ਸਾਡੇ ਆਦਰਨੀय ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਹੋਣਗੇ।
ਇਹ ਨੇ ਕੇਵਲ ਸਿੰਘ ਢਿੱਲੋਂ, ਜਿਹੜੇ ਕਿ ਕਲਸਟਰ ਦੇ ਇੰਚਾਰਜ ਵੀ ਨੇ, ਜਿਸ ਵਿੱਚ ਅੰਮ੍ਰਿਤਸਰ, ਜਲੰਧਰ ਤੇ ਗੁਰਦਾਸਪੁਰ ਦੇ ਹਲਕੇ ਆਉਂਦੇ ਨੇ। ਲਗਾਤਾਰ ਮੀਟਿੰਗਾਂ ਕਰ ਰਹੇ ਨੇ ਉੱਥੇ ਜਾ ਕੇ ਵੀ, ਔਰ ਉਹਨਾਂ ਨੇ ਇਹੀ ਆਖਿਆ ਵੀ ਇਸ ਵਾਰ ਜਿੱਥੇ ਕਿ ਦੇਸ਼ ਅੰਦਰ ਮੋਦੀ ਫੈਕਟਰ ਚੱਲੇਗਾ, ਉੱਥੇ ਪੰਜਾਬ ਅੰਦਰ ਵੀ ਜਿਹੜਾ ਕਿ ਉਹ ਮੋਦੀ ਫੈਕਟਰ ਜ਼ਰੂਰ ਕੰਮ ਕਰੇਗਾ ਔਰ ਭਾਜਪਾ ਜਿਹੜੀ ਕਿ ਵੱਡੀ ਜਿੱਤ ਪੰਜਾਬ ਅੰਦਰ ਵੀ ਹਾਸਲ ਕਰੇਗੀ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿਸ ਦੇ ਹਿੱਸੇ ਵਿੱਚ ਜਿੱਤ ਆਉਂਦੀ ਹੈ ਤੇ ਕਿਸ ਦੇ ਨਸੀਬ ਵਿੱਚ ਹਾਰ ਹੁੰਦੀ ਹੈ। ਪਰ ਫਿਲਹਾਲ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਲਗਾਤਾਰ ਭਾਜਪਾ ਦੇ ਵੱਡੇ ਲੀਡਰ ਜਿਹੜੇ ਨੇ ਉਹ ਪੰਜਾਬ ਭਰ ਵਿੱਚ ਲੋਕ ਸਭਾ ਜਿਹੜੇ ਹਲਕੇ ਨੇ ਉੱਥੇ ਜਾ ਕੇ ਲੀਡਰ ਸਾਹਿਬਾਨਾਂ ਨੂੰ, ਵਰਕਰਾਂ ਨੂੰ ਮੋਬਿਲਾਈਜ਼ ਕਰ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।